ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ ਕਿ ਭਾਨੇ ਸਿੱਧੂ ਤੇ ਗ੍ਰਿਫਤਾਰੀ ਤੋਂ ਬਾਅਦ ਮੁੰਡੇ ਨੇ ਪਹਿਲਾ ਗੀਤ ਕੱਢਿਆ। ਰਡਾਰ ਹੈ ਮੁੰਡੇ ਦਾ ਨਾਂ, ਸਾਡੀ ਮਾਨਸਾ ਦਾ ਵਾਸੀ ਹੈ ਰਡਾਰ ਸਿੰਘ ਖਾਲਸਾ। ਚਲੋ ਨਾਂ ਕਲਾਕਾਰੀ ਲਾਈਫ 'ਚ ਮਾਂ ਪਿਓ ਨੇ ਨਾਂ ਤਾਂ ਹੋਰ ਰੱਖਿਆ ਹੋਊ। ਤੇ ਗੀਤ ਦਾ ਨਾਂ ਵੀ ਆ ਦਬੀਂ ਨਾ ਭਾਨਿਆ। ਬਹੁਤ ਸੋਹਣਾ ਗੀਤ ਗਾਇਆ ਮੁੰਡੇ ਨੇ। ਪਹਿਲਾ ਮਿਊਜ਼ਿਕ ਇੰਡਸਟਰੀ 'ਚ ਪਹਿਲਾ ਬੰਦਾ ਜਿਹਨੇ ਭਾਨੇ ਲਈ ਗਾਇਆ। ਮੇਰੇ ਲਈ ਬਹੁਤ ਨੇ ਗਾਇਆ ਸੀ ਮੇਰੇ ਭਰਾਵਾਂ ਨੇ, ਹਨਾ। ਸੋ ਭਾਨੇ ਲਈ ਵੀ ਹੁਣ ਬਹੁਤ ਆਉਣਗੇ। ਗੱਲ ਕਰ ਚੋਟੀ ਦਾ ਮੁੰਡਾ ਨੰਬਰ ਇਹ ਪਹਿਲਾ ਲੈ ਗਿਆ ਭਾਨੇ ਦੇ ਹੱਕ ਚ ਗਾਉਣ ਲਈ। ਸ਼ਾਬਾਸ਼ ਮੁੰਡਿਆ, ਜਿਉਂਦਾ ਰਹਿ। ਥੋੜਾ ਜਿਹਾ ਲਾਈਵ ਗਾ ਕੇ ਦਿਖਾ ਦੇ ਸਿੱਖਾਂ ਨੂੰ।
ਹੋ ਮਾੜੀ ਸਰਕਾਰਾਂ ਦੇ ਆ ਰਾਜ ਬੋਲਦੇ, ਇੱਥੇ ਕੁੱਤਿਆਂ ਦੇ ਪਾਏ ਹੋਏ ਤਾਜ ਬੋਲਦੇ। ਕਿੱਥੇ ਡੱਕਦੀਆਂ ਜੇਲ੍ਹਾਂ ਨੇ ਜ਼ਮੀਰਾਂ ਵਾਲੇ ਨੂੰ, ਰੱਖੇ ਹੌਸਲੇ ਬੁਲੰਦ ਛੇਤੀ ਨਹੀਂ ਓ ਡੋਲਦੇ। ਜਿਹੜਾ ਹੱਕਾਂ ਲਈ ਆ ਖੜੇ ਜੇਲ੍ਹਾਂ ਵਿੱਚ ਸੁੱਟਦੇ, ਪਾ ਕੇ ਪਰਚੇ ਆ ਝੂਠੇ ਰਹਿਣ ਬੰਦੇ ਚੁੱਕਦੇ। ਆਮ ਆਦਮੀ ਦੇ ਨਾਮ ਦਾ ਸਹਾਰਾ ਲੈ ਕੇ ਓਏ, ਆਮ ਬੰਦੇ ਦੇ ਹੀ ਰਹਿੰਦੇ ਇਹ ਫਾਇਦੇ ਚੁੱਕਦੇ। ਉਹ ਲੱਭਦਾ ਨਹੀਂ ਹੁੰਦਾ ਉਹ ਬੰਦਾ ਮੁੜ ਕੇ, ਲੱਭਦਾ ਨਹੀਂ ਹੁੰਦਾ ਉਹ ਬੰਦਾ ਮੁੜ ਕੇ, ਜਿਹੜਾ ਲੋੜ ਤੋਂ ਜ਼ਿਆਦੇ ਹੁੰਦਾ ਸੱਚ ਬੋਲਦਾ। ਹੋ ਦਬੀਂ ਨਾ ਦਬੀਂ ਨਾ ਭਾਨੇ ਸਿੱਧੂਆ, ਤੇਰੀ ਪਿੱਠ ਪਿੱਛੇ ਖੜਾ ਆ ਪੰਜਾਬ ਬੋਲਦਾ। ਹੋ ਦਬੀਂ ਨਾ ਦਬੀਂ ਨਾ ਭਾਨੇ ਸਿੱਧੂਆ, ਤੇਰੀ ਪਿੱਠ ਪਿੱਛੇ ਖੜਾ ਆ ਪੰਜਾਬ ਬੋਲਦਾ।
ਲੈ ਵੀ ਮੁੰਡੇ ਨੇ ਬਹੁਤ ਸੋਹਣਾ ਗਾਇਆ ਗੀਤ ਹੈ, ਨਜ਼ਾਰਾ ਲਿਆ ਤਾਂ ਲੂੰ ਕੰਡੇ ਖੜੇ ਕਰਾਤੇ, ਹਨਾ। ਬਾਈ ਅੰਮ੍ਰਿਤਪਾਲ ਬੱਲੇ ਵੀ ਗਾ, ਦੀਪ ਸਿੱਧੂ ਲਈ ਵੀ ਗਾ।
ਜ਼ਰੂਰ ਬਾਈ ਜੀ, ਜ਼ਰੂਰ।
ਜਲਦੀ ਤੋਂ ਜਲਦੀ ਗਾ। ਇਹ ਤਾਂ ਗਾਤਾ ਭਾਨਾ ਵੀ ਆਪਣਾ ਭਰਾ।
ਹਾਂਜੀ, ਹਾਂਜੀ।
ਪਹਿਲਾ ਕਲਾਕਾਰ ਦੀਪ ਸਿੱਧੂ ਵਾਸਤੇ, ਪਹਿਲਾ ਕਲਾਕਾਰ ਵੀ ਉੱਠੋ ਪੰਜਾਬੀਓ, ਜਾਗੋ ਪੰਜਾਬੀਓ, ਦੀਪ ਦੀ ਸੋਚ ਨੂੰ ਜਿੰਦਾ ਰੱਖੋ ਪੰਜਾਬੀਓ, ਮੈਂ ਤਾਂ ਊਂ ਕਹੀ ਜਾਂਦਾ ਤੈਨੂੰ।
ਹਾਂਜੀ।
ਤੇ ਅੰਮ੍ਰਿਤਪਾਲ ਵਾਸਤੇ ਵੀ ਤੇ ਬੰਦੀ ਸਿੰਘ ਹਵਾਰੇ ਹੋਰਾਂ ਵਾਸਤੇ।
ਹਾਂ ਜੀ।
40-40 ਸਾਲ ਹੋ ਗਏ ਨਾ। ਸੋ ਬਾਈ ਵੱਧ ਤੋਂ ਵੱਧ ਸੁਣੋ, ਸਿੱਖ ਸਰਦਾਰ ਮੁੰਡਾ ਹੈ। ਦੇਖੋ ਕੋਈ ਵਿਚਾਰੇ ਨੇ ਉਹ ਨਹੀਂ ਕਰਿਆ ਹੋਇਆ ਹਨਾ, ਹਾਂ ਨਾ ਉਹ ਜੂੰ ਜਾਂ ਵਾਲਾ ਘੈਂਟ ਬੰਦਾ। ਫਾਲੋ ਕਰੋ ਸਿੱਖਾਂ ਨੂੰ, ਪਹਿਲਾਂ ਸਿੱਧੂ ਮੂਸੇ ਵਾਲਾ ਮਾਨਸਾ ਦਾ ਤੇ ਹੁਣ ਰਡਾਰ, ਰਡਾਰ ਹੁਣ ਸਿੰਘ ਕਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ ਕਿ ਭਾਨੇ ਸਿੱਧੂ ਤੇ ਗ੍ਰਿਫਤਾਰੀ ਤੋਂ ਬਾਅਦ ਮੁੰਡੇ ਨੇ ਪਹਿਲਾ ਗੀਤ ਕੱਢਿਆ। ਰਡਾਰ ਹੈ ਮੁੰਡੇ ਦਾ ਨਾਂ, ਸਾਡੀ ਮਾਨਸਾ ਦਾ ਵਾਸੀ ਹੈ ਰਡਾਰ ਸਿੰਘ ਖਾਲਸਾ। ਚਲੋ ਨਾਂ ਕਲਾਕਾਰੀ ਲਾਈਫ 'ਚ ਮਾਂ ਪਿਓ ਨੇ ਨਾਂ ਤਾਂ ਹੋਰ ਰੱਖਿਆ ਹੋਊ। ਤੇ ਗੀਤ ਦਾ ਨਾਂ ਵੀ ਆ ਦਬੀਂ ਨਾ ਭਾਨਿਆ। ਬਹੁਤ ਸੋਹਣਾ ਗੀਤ ਗਾਇਆ ਮੁੰਡੇ ਨੇ। ਪਹਿਲਾ ਮਿਊਜ਼ਿਕ ਇੰਡਸਟਰੀ 'ਚ ਪਹਿਲਾ ਬੰਦਾ ਜਿਹਨੇ ਭਾਨੇ ਲਈ ਗਾਇਆ। ਮੇਰੇ ਲਈ ਬਹੁਤ ਨੇ ਗਾਇਆ ਸੀ ਮੇਰੇ ਭਰਾਵਾਂ ਨੇ, ਹਨਾ। ਸੋ ਭਾਨੇ ਲਈ ਵੀ ਹੁਣ ਬਹੁਤ ਆਉਣਗੇ। ਗੱਲ ਕਰ ਚੋਟੀ ਦਾ ਮੁੰਡਾ ਨੰਬਰ ਇਹ ਪਹਿਲਾ ਲੈ ਗਿਆ ਭਾਨੇ ਦੇ ਹੱਕ ਚ ਗਾਉਣ ਲਈ। ਸ਼ਾਬਾਸ਼ ਮੁੰਡਿਆ, ਜਿਉਂਦਾ ਰਹਿ। ਥੋੜਾ ਜਿਹਾ ਲਾਈਵ ਗਾ ਕੇ ਦਿਖਾ ਦੇ ਸਿੱਖਾਂ ਨੂੰ।
ਹੋ ਮਾੜੀ ਸਰਕਾਰਾਂ ਦੇ ਆ ਰਾਜ ਬੋਲਦੇ, ਇੱਥੇ ਕੁੱਤਿਆਂ ਦੇ ਪਾਏ ਹੋਏ ਤਾਜ ਬੋਲਦੇ। ਕਿੱਥੇ ਡੱਕਦੀਆਂ ਜੇਲ੍ਹਾਂ ਨੇ ਜ਼ਮੀਰਾਂ ਵਾਲੇ ਨੂੰ ਰੱਖੇ ਹੌਸਲੇ ਬੁਲੰਦ ਛੇਤੀ ਨਹੀਂਓ ਡੋਲਦੇ। ਜਿਹੜਾ ਹੱਕਾਂ ਲਈ ਆ ਖੜੇ ਜੇਲ੍ਹਾਂ ਵਿੱਚ ਸੁੱਟਦੇ, ਪਾ ਕੇ ਪਰਚੇ ਆ ਝੂਠੇ ਰਹਿਣ ਬੰਦੇ ਚੁੱਕਦੇ। ਆਮ ਆਦਮੀ ਦੇ ਨਾਮ ਦਾ ਸਹਾਰਾ ਲੈ ਕੇ ਓਏ ਆਮ ਬੰਦੇ ਦੇ ਹੀ ਰਹਿੰਦੇ ਇਹ ਫਾਇਦੇ ਚੁੱਕਦੇ। ਉਹ ਲੱਭਦਾ ਨਹੀਂ ਹੁੰਦਾ ਉਹ ਬੰਦਾ ਮੁੜ ਕੇ, ਲੱਭਦਾ ਨਹੀਂ ਹੁੰਦਾ ਉਹ ਬੰਦਾ ਮੁੜ ਕੇ, ਜਿਹੜਾ ਲੋੜ ਤੋਂ ਜ਼ਿਆਦੇ ਹੁੰਦਾ ਸੱਚ ਬੋਲਦਾ। ਹੋ ਦਬੀ ਨਾ ਦਬੀ ਨਾ ਭਾਨੇ ਸਿੱਧੂਆ, ਤੇਰੀ ਪਿੱਠ ਪਿੱਛੇ ਖੜਾ ਆ ਪੰਜਾਬ ਬੋਲਦਾ। ਹੋ ਦਬੀ ਨਾ ਦਬੀ ਨਾ ਭਾਨੇ ਸਿੱਧੂਆ, ਤੇਰੀ ਪਿੱਠ ਪਿੱਛੇ ਖੜਾ ਆ ਪੰਜਾਬ ਬੋਲਦਾ।
ਲੈ ਵੀ ਮੁੰਡੇ ਨੇ ਬਹੁਤ ਸੋਹਣਾ ਗਾਇਆ ਗੀਤ ਹੈ, ਨਜ਼ਾਰਾ ਲਿਆ ਤਾਂ ਲੋਕ ਕੰਡੇ ਖੜੇ ਕਰਾਤੇ ਹਨਾ। ਬਾਈ ਅੰਮ੍ਰਿਤਪਾਲ ਬੱਲੇ ਵੀ ਗਾ, ਦੀਪ ਸਿੱਧੂ ਲਈ ਵੀ ਗਾ।
ਜ਼ਰੂਰ ਬਾਈ ਜੀ, ਜ਼ਰੂਰ।
ਜਲਦੀ ਤੋਂ ਜਲਦੀ ਗਾ। ਇਹ ਤਾਂ ਗਾਤਾ ਭਾਨਾ ਵੀ ਆਪਣਾ ਭਰਾ।
ਹਾਂਜੀ, ਹਾਂਜੀ।
ਪਹਿਲਾ ਕਲਾਕਾਰ ਦੀਪ ਸਿੱਧੂ ਵਾਸਤੇ, ਪਹਿਲਾ ਕਲਾਕਾਰ ਵੀ ਉੱਠੋ ਪੰਜਾਬੀਓ, ਜਾਗੋ ਪੰਜਾਬੀਓ, ਦੀਪ ਦੀ ਸੋਚ ਨੂੰ ਜਿੰਦਾ ਰੱਖੋ ਪੰਜਾਬੀਓ।
ਹਾਂਜੀ।
ਮੈਂ ਤਾਂ ਊਂ ਕਹੀ ਜਾਂਦਾ ਤੈਨੂੰ। ਤੇ ਅੰਮ੍ਰਿਤਪਾਲ ਵਾਸਤੇ ਵੀ ਤੇ ਬੰਦੀ ਸਿੰਘ ਹਵਾਰੇ ਹੋਰਾਂ ਵਾਸਤੇ।
ਹਾਂ ਜੀ।
40-40 ਸਾਲ ਹੋ ਗਏ ਨਾ। ਸੋ ਬਾਈ ਵੱਧ ਤੋਂ ਵੱਧ ਸੁਣੋ, ਸਿੱਖ ਸਰਦਾਰ ਮੁੰਡਾ ਹੈ। ਦੇਖੋ ਕੋਈ ਵਿਚਾਰੇ ਨੇ ਉਹ ਨਹੀਂ ਕਰਿਆ ਹੋਇਆ ਹਨਾ, ਹਾਂ ਨਾ ਉਹ ਜੂੰ ਜਾਏ ਵਾਲਾ ਘੈਂਟ ਬੰਦਾ। ਫਾਲੋ ਕਰੋ ਸਿੱਖਾਂ ਨੂੰ, ਪਹਿਲਾਂ ਸਿੱਧੂ ਮੂਸੇ ਵਾਲਾ ਮਾਨਸਾ ਦਾ ਤੇ ਹੁਣ ਰਡਾਰ। ਰਡਾਰ ਹੁਣ ਸਿੰਘ ਕਹਾਂ ਕਿਵੇਂ ਆਉਣ ਜਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ ਕਿ ਭਾਨੇ ਸਿੱਧੂ ਤੇ ਗ੍ਰਿਫਤਾਰੀ ਤੋਂ ਬਾਅਦ ਮੁੰਡੇ ਨੇ ਪਹਿਲਾ ਗੀਤ ਕੱਢਿਆ, ਰਡਾਰ ਹੈ ਮੁੰਡੇ ਦਾ ਨਾਂ ਸਾਡੀ।